ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 6-7 ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਮਈ ਦੇ ਅਖੀਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਜਿਹੜਾ ਆ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਆ। ਸਵੇਰ ਦਾ ਟਾਈਮ ਹੈ ਜੀ, 24 ਮਈ ਦੀ ਅੱਜ ਸਵੇਰ ਹੈ। ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਗਰਮ ਤੇ ਖੁਸ਼ਕ ਬਣਿਆ ਹੋਇਆ। ਲਗਭਗ ਬਹੁਤੇ ਭਾਗ ਨੇ ਜਿਹੜੇ ਇਸ ਵੇਲੇ ਧੁੱਪ ਨਾਲ ਜਿਹੜੇ ਆ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਚੜ੍ਹੀ ਹੋਈ ਹੈ। ਸੋ ਪੱਛਮੀ ਸਿਸਟਮ ਸਰਗਰਮ ਹੈ ਜੀ, ਵੈਸਟਰਨ ਡਿਸਟਰਬੈਂਸ ਪੂਰੀ ਤਰ੍ਹਾਂ ਐਕਟੀਵੇਟ ਆ ਉੱਤਰ ਭਾਰਤ ਦੇ ਵਿੱਚ, ਤੇ ਆਉਂਦੇ 48 ਘੰਟਿਆਂ ਦੇ ਵਿੱਚ ਅੱਜ ਵੀ ਤੇ ਕੱਲ੍ਹ ਵੀ ਪੰਜਾਬ ਦੇ ਵਿੱਚ ਹਰਿਆਣਾ ਪਲੱਸ ਕੁਛ ਨਾਲ ਲੱਗਦੇ ਜਿਹੜੇ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਦਰਜ ਹੋਣ ਦੀ ਪੂਰੀ ਉਮੀਦ ਹੈ। ਬੀਤੇ ਜੇਕਰ 24 48 ਘੰਟਿਆਂ ਦੇ ਟੈਂਪਰੇਚਰ ਦੇਖਦੇ ਹਾਂ, ਜਿੱਥੇ ਟੈਂਪਰੇਚਰ 45 47 'ਤੇ ਜਾ ਪਹੁੰਚੇ ਸੀ ਪੰਜਾਬ ਹਰਿਆਣੇ ਦੇ, ਉਹਨਾਂ ਦੇ ਵਿੱਚ ਥੋੜ੍ਹੀ ਗਿਰਾਵਟ ਆਈ ਹੈ, ਕਿਉਂਕਿ ਜਿਹੜਾ ਸਿਸਟਮ ਇੱਕ ਲੰਘ ਕੇ ਗਿਆ ਪਿੱਛੇ ਹਨੇਰ ਝੱਖੜ ਚਲਾ ਕੇ ਗਿਆ, ਉਹਦੇ ਸਦਕਾ ਠੰਡੀ ਹਨੇਰੀ ਚੱਲੀ ਸੀ, ਜਿਹਦੇ ਨਾਲ ਟੈਂਪਰੇਚਰ ਹੇਠਾਂ ਆਏ ਸੀ। ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਹੈ ਜਿਹੜੇ 40 ਦੇ ਆਸ-ਪਾਸ ਚੱਲਦੇ ਪਏ ਨੇ, ਤੇ ਹਰਿਆਣੇ ਦੇ ਵਿੱਚ ਵੀ 40 ਦੇ ਆਸ-ਪਾਸ ਮੋਸਟਲੀ ਟੈਂਪਰੇਚਰ ਹੈ ਜਿਹੜੇ ਬਹੁਤੇ ਖੇਤਰਾਂ ਦੇ ਵਿੱਚ ਚੱਲ ਰਹੇ ਨੇ। ਰਾਜਸਥਾਨ ਦੇ ਵਿੱਚ ਕੋਈ ਰਾਹਤ ਨਹੀਂ ਹੈ ਜੀ। ਰਾਜਸਥਾਨ ਦੇ ਵਿੱਚ 47 48 ਦੇ ਨਾਲ ਜਿਹੜਾ ਆ ਜੈਸਲਮੇਰ ਖੇਤਰ ਸਭ ਤੋਂ ਗਰਮ ਰਿਹਾ ਸੀ ਬੀਤੇ 24 ਘੰਟਿਆਂ ਦੇ ਵਿੱਚ। ਸੋ ਜੇਕਰ ਜਦੋਂ ਤੱਕ ਸਿਸਟਮ ਰਾਜਸਥਾਨ ਦੇ ਵਿੱਚ ਐਕਟਿਵ ਨਹੀਂ ਹੁੰਦਾ ਤੇ ਉੱਥੇ ਜਿਹੜੇ ਟੈਂਪਰੇਚਰ ਇਸੇ ਤਰ੍ਹਾਂ ਸਟੇਬਲ ਬਣੇ ਰਹਿਣਗੇ। ਆਉਂਦੇ ਦਿਨਾਂ ਦੇ ਵਿੱਚ ਜੀ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ। ਜੇਕਰ ਅਗਲੇ 48 72 ਘੰਟੇ ਦੇਖਦੇ ਹਾਂ ਤੇ ਮੀਂਹ ਜਿਹੜੇ ਆ ਹਲਕੇ ਤੋਂ ਲੈ ਕੇ ਟੁੱਟਵੇਂ ਤੌਰ ਤੇ, ਕਿਤੇ ਕਿਤੇ ਤਗੜਾ ਹਨੇਰ ਝੱਖੜ ਵੀ ਚੱਲ ਸਕਦਾ। ਉਹ ਕਿਹੜੇ ਖੇਤਰ ਹੋਣਗੇ? ਮਾਝਾ, ਦੁਆਬਾ, ਮਾਲਵਾ, ਇਹ ਕੁਦਰਤ ਦੇ ਹੱਥ ਵੱਸ ਹੈ। ਉਸ ਤੋਂ ਬਾਅਦ ਮਈ ਦੇ ਅਖੀਰਲੇ ਦਿਨਾਂ ਤੱਕ ਜਿਵੇਂ ਜਿਵੇਂ ਆਪਾਂ ਵਧਾਂਗੇ, ਯਾਨੀ ਕਿ 28, 29, 30, 31, ਇਹਨਾਂ ਦਿਨਾਂ ਦੇ ਵਿੱਚ ਤਗੜਾ ਹਨੇਰ ਝੱਖੜ ਚੱਲਣ ਦੇ ਆਸਾਰ ਬਣਦੇ ਜਾਪ ਰਹੇ ਨੇ। ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਮੱਧ ਪ੍ਰਦੇਸ਼ ਦੇ ਉੱਤਰ ਖੇਤਰ, ਪੱਛਮੀ ਯੂਪੀ ਔਰ ਰਾਜਸਥਾਨ ਦੇ ਖੇਤਰ ਔਰ ਉੱਤਰਾਖੰਡ, ਹਿਮਾਚਲ, ਜੰਮੂ, ਲਹਿੰਦੇ ਵਾਲੇ ਪਾਸੇ ਖੇਤਰ। ਸੋ ਇਹਨਾਂ ਭਾਗਾਂ ਦੇ ਵਿੱਚ ਇੱਕ ਸਿਸਟਮ ਪਹੁੰਚ ਕਰਨ ਜਾ ਰਿਹਾ, ਜਿਹੜਾ ਮਈ ਦੇ ਅਖੀਰ ਦੇ ਵਿੱਚ ਸਰਗਰਮ ਹੋਵੇਗਾ ਤੇ ਵੱਡੇ ਲੈਵਲ ਤੇ ਮੀਂਹ ਝੱਖੜ ਦੇ ਆਸਾਰ ਹੋਣਗੇ, ਤਗੜਾ ਹਨੇਰ ਝੱਖੜ ਚੱਲ ਸਕਦਾ। ਸਿੱਧਾ ਤੁਹਾਨੂੰ ਅੰਕੜਿਆਂ ਤੇ ਲੈ ਕੇ ਚੱਲਦੇ ਹਾਂ ਜੋ ਜਾਰੀ ਕੀਤੇ ਆ ਜੀ ਮੌਸਮ ਵਿਭਾਗ ਨੇ। ਅਗਲੇ 3-4 ਦਿਨਾਂ ਦੇ ਲਈ, ਜਾਂ ਕਹਿ ਲਈਏ ਕਿ ਅਗਲੇ 7-8 ਦਿਨਾਂ ਦੇ ਲਈ ਅਲਰਟ ਜਿਹੜੇ ਨੇ ਤਾਬੜਤੋੜ ਜਾਰੀ ਕਰ ਦਿੱਤੇ ਗਏ ਨੇ। ਯੈਲੋ ਅਲਰਟ ਜਾਰੀ ਨੇ ਜੀ ਅਗਲੇ 48 72 ਘੰਟਿਆਂ ਦੇ ਲਈ, ਤੇਜ਼ ਰਫ਼ਤਾਰ ਹਵਾਵਾਂ, ਗੜੇਮਾਰ, ਤਗੜਾ ਹਨੇਰ ਝੱਖੜ। ਜਿਹੜੇ ਸਿਸਟਮ ਦੀ ਅਸੀਂ ਗੱਲ ਕਰ ਰਹੇ ਹਾਂ ਉਹ 29, 30, 31 ਤੋਂ ਸਰਗਰਮ ਹੋਏਗਾ, ਜਿਵੇਂ ਕਿ ਤੁਸੀਂ ਉੱਤੇ ਸਕਰੀਨ ਦੇ ਉੱਤੇ ਦੇਖ ਸਕਦੇ ਆ ਕਿ 29 ਤਰੀਕ ਨੂੰ ਜਿਹੜੇ ਨੇ ਅਲਰਟ ਜਾਰੀ ਕੀਤੇ ਗਏ ਨੇ ਭਾਰੀ ਮੀਂਹ ਦੇ, ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਜੀ FWS ਲਿਖਿਆ ਹੋਇਆ। ਤੇ 29, 30, 31 ਨੂੰ ਜ਼ਬਰਦਸਤ ਮੀਂਹਾਂ ਦੇ ਸਪੈਲ ਲੱਗ ਸਕਦੇ ਨੇ ਪੰਜਾਬ ਦੇ ਵਿੱਚ, ਪਲੱਸ ਨਾਲ ਲੱਗਦੇ ਖੇਤਰਾਂ ਦੇ ਵਿੱਚ ਤਗੜਾ ਹਨੇਰ ਝੱਖੜ ਚੱਲ ਸਕਦਾ। ਸੋ ਇਹ ਸਿਸਟਮ ਬਹੁਤਾ ਤਗੜਾ ਹੈ ਜੀ, ਬੀਤੇ ਸਿਸਟਮਾਂ ਨਾਲੋਂ ਇਹ ਸਿਸਟਮ ਤਗੜਾ ਆ ਰਿਹਾ ਤੇ ਇਹਦੇ ਵਿੱਚ ਕਾਫੀ ਕੁਛ ਜਿਹੜਾ ਆ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਵਾਪਰ ਸਕਦਾ ਮੀਂਹ ਵਾਲੇ ਪੱਖ ਤੋਂ, ਹਨੇਰ ਝੱਖੜ ਵਾਲੇ ਪੱਖ ਤੋਂ। ਬਾਕੀ ਤੁਹਾਨੂੰ ਅਪਡੇਟ ਅਸੀਂ ਸਾਂਝੇ ਕਰਦੇ ਰਹਾਂਗੇ। ਇਜਾਜ਼ਤ ਦਿਓ ਜੀ, ਸ਼ੁਕਰੀਆ।